ਆ ਨਵਾਂ ਰੋਡ ਤੋਂ ਰਹਿਣ ਵਾਲੀ ਆ ਮੇਰਾ ਨਾਮ ਪ੍ਰੀਤ ਮਤਲਬ ਗੱਲਬਾਤ ਅੱਜ ਦੀ ਰਾਤੀ ਮੈਂ 1 ਵਜੇ ਕੇ ਸਵਾ 1 ਵਜੇ ਬਾਰ ਖੜਾ ਤਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਡਾੜੀ ਡਾੜੀ ਵੱਡੀਆਂ ਡੰਗਾਂ ਗੱਲ ਜਿੰਦਾ ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ પતિ ਜੀ ਨੂੰ ਫੋਨ ਕਰਤਾ ਕਿ ਮਨੀ ਇਸੇ ਸਾਡੇ ਘਰ ਨਾਲ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ ਓਨੀ ਦੇਰ ਨੂੰ ਐਵੇਂ ਉੱਠ ਗਏ ਉਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫਾੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਕੱਟ ਕੇ ਬਾਹਰੋਂ ਉਹਦੇ ਤੋਂ ਇੱਕ ਧਾਂਕ ਤੋਂ ਮੂੰਹ ਪਾ ਲੱਗਿਆ ਕਿ ਬਾਹਰ ਕੋਈ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਸੰਕੀਤ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡੇ ਕਾਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਕੁੰਡੀਆਂ ਛੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਪਰ ਮੇਰੀ ਜੂੰਰੀ ਜੀ ਨੂੰ ਨੇ ਪਾਈ ਹੋਈ ਸੀ ਲੱਗੀ ਐਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ ਅਠਾ ਨੋਆ ਕੋਲ ਜੋ ਵੀ ਸੀ ਜਾਹ ਕੋ ਡੀਬਿਊਟੀ ਡੰਡੂਆਂ ਸੀ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈ ਸੀ ਯੂ ਵਿੱਚ ਹੈ ਇਸ ਲਈ ਉਹਨੂੰ ਵੀ ਹਸਪਤਾਲ ਤੇ ਆਉਣ ਦੇ ਬਾਰੇ ਵਿੱਚ ਦੀ ਪੁਲਿਸ ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰ ਐਸ ਮਤਲਬ ਕਿ ਹਮਾਰਾ ਤੋਂ ਵੀ ਤੇਰਾ ਤੇ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪਿਆਗੇ ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਫਿਰ ਹੀ ਅੰਦਰੋਂ ਫਾਇਰ ਕੀਤੇ ਜਿਹੜੇ ਕਰਕੇ ਉਹ ਭੱਜ ਗਏ ਅੱਜ ਭੋਏ ਦਾ ਸਾਰਾ ਸੋਨਾ ਲੈ ਗਏ ਫਿਰ ਛਟਾ ਸਾਡੇ ਵੀ ਲੱਗਿਆ ਉਹਨਾਂ ਦੇ ਵੀ ਲੱਗਿਆ ਸਾਡੇ ਕਿਹਨੇ ਲੱਗਿਆ ਵੱਡੇ ਭਾਈ ਦੇ ਲੱਗਿਆ ਉਫੜ ਜਿਹੇ ਲੱਗਿਆ ਉਹਨਾਂ ਸੇਤੇ ਤੇ ਉਹਨਾਂ ਨੇ ਟਾਂਗਾ ਮਾਰਿਆ ਅਸੀਂ ਜੋ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਅੱਛਣ ਲਿਆ ਪੁਲਿਸ ਵੀ ਆ ਗਿਆ ਉਸ ਮਿੰਟ ਵਿੱਚ ਕੋਈ ਨਜ਼ਾਰਾ ਤਾਂ ਮੈਨੂੰ ਕੋਈ ਇੱਕ ਵਾਰ ਕੇ ਨਕਲੀ 30 ਮਿੰਟ ਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਇਸ ਦਾ ਜਿੰਦੇ ਪੈ ਗਿਆ ਅਸੀਂ within 3 ਤੋਂ 4 ਮਿੰਟ ਜਾਂਦੀਪੁਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਜਦੋਂ ਸਿਰਫ 30 ਕਿਲੋ ਦਾ ਫਰਕ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣ ਦੇ ਨਾਲ ਫਲ ਲਵਾਵਾਂਗੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆ ਸਕੈਡ ਦਾਤਾ ਰਹੇ ਬੰਦੇ ਕਿਸੇ ਤਰ੍ਹਾਂ ਪਛੇਨੀ ਆ ਉਹਨਾਂ ਨੂੰ ਪਿਆ ਗਿਆ। ਮਾਨ ਡੱਕ ਦਾ ਸੋਨਾਪੁਰਾ ਲੈ ਕੇ ਜਾਈ ਨੇ ਜੀ ਦਾ ਇੱਕ ਡਾਕਟਰ ਸਾਹਿਬ ਲੋਟ ਹੈ ਚੈਨਾ ਤੇ ਚੂੜੀਆਂ ਨੇ। ਉਹਨਾਂ ਦੇ ਸਪਲਾਈ ਹੈ ਜੀ ਵੱਜੇ ਸਿੱਧਾ ਕੋ ਬਾਹਰ ਆ ਰਿਹਾ ਨੇ।